ਲਓ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਦੇਖਦਿਆਂ ਨੂੰ ਇੱਕ ਅੱਜ 2024 ਮਾਡਲ 59 ਇੰਚ ਰੀਪਰ ਆਇਆ, ਵੱਡੇ ਟਾਇਰਾਂ ਦੇ ਵਿੱਚ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਮੰਨ ਕੇ ਚਲੋ ਬਲੇਡ ਪੈਣ ਵਾਲੇ ਨੇ ਰੀਪਰ ਦੇ, ਤੇ ਪੱਖਿਆਂ ਤੇ ਤੇ ਲਵੇਟਾਂ ਦਾ ਓਕੇ ਹੋਊਗਾ ਜੀ। ਰੀਪਰ ਦਿਖਾ ਸਕਦੇ, ਪਿੱਛੋਂ ਪੱਖੇ ਵੀ ਦਿਖਾ ਸਕਦਾ ਬਾਈ, ਪੱਖਿਆਂ ਦਾ ਸਾਫ ਸੁਥਰਾ ਰੀਪਰ ਆ। ਤੇ ਬਾਕੀ ਆਪਣੇ ਕੋਲੇ ਹੋਰ ਵੀ ਅੱਜ ਤੁਹਾਨੂੰ ਰੀਪਰ ਕਾਫੀ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ 2001 ਇਹ 22 ਮਾਡਲ ਆ, ਇੱਧਰ 22 ਮਾਡਲ ਦਿਖਾਉਣ ਲੱਗੇ ਆ ਤੇ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਇੱਕ ਆ 2022 ਮਾਡਲ ਆ, ਇਹ ਵੀ ਆਪਣੇ ਕੋਲ ਪੰਜਾਬ ਵਾਲਾ ਰੀਪਰ ਆ ਬਾਈ ਜੀ। ਤੇ ਦੇਖ ਸਕਦੇ ਹੋ ਇਹਦੇ ਵੀ ਵੱਡੇ ਟਾਇਰ ਨੇ, ਇਹਦੇ ਵੀ ਵੱਡੇ ਟਾਇਰਾਂ ਦੇ ਵਿੱਚ ਆ। ਇਹ ਵੀ ਪੰਜਾਬ ਵਾਲਾ ਰੀਪਰ ਆ, ਇਹ ਵੀ ਦੇਖ ਸਕਦੇ ਹੋ ਤੁਸੀਂ। ਤੇ ਕੋਈ ਸਾਰਾ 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 ਓਰੀਜਨਲ ਰੀਪਰ ਆ, ਸਾਰਾ ਸਾਫ ਸੁਥਰਾ ਰੀਪਰ ਆ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਬਾਕੀ ਰੀਪਰ ਅੱਜ ਤੁਹਾਨੂੰ ਅਸੀਂ ਕਾਫੀ ਦਿਖਾਵਾਂਗੇ ਵੀਡੀਓ ਦੇ ਵਿੱਚ, ਛੋਟੀ ਜਿਹੀ ਵੀਡੀਓ ਬਣਾ ਕੇ। ਤੇ ਇੱਕ 2021 ਮਾਡਲ ਰੀਪਰ ਖੜਾ ਆਪਣੇ ਕੋਲ KS company ਦਾ, ਤੇ ਪੱਖੇ ਲਵੇਟਾਂ ਦਾ ਇਹ ਵੀ ਓਕੇ ਆ ਜੀ, ਰੀਲ ਪਾਈਪਾਂ ਸਭ ਕੁਝ ਓਕੇ ਨੇ ਜੀ। ਥੋੜੇ ਮੰਨ ਕੇ ਚਲੋ ਬਲੇਟਾਂ ਦੇ ਪਾਸੇ ਬਦਲ ਕੇ ਚੱਲ ਜਾਣਗੇ। ਆ ਜਾ ਬਾਈ, ਦੂਸਰਾ ਰੀਪਰ ਵੀ ਦਿਖਾ ਦੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਹੋਰ ਵੀ ਮੰਨ ਕੇ ਲਓ ਵੀ ਇੱਕ ਆਪਣੇ ਕੋਲ ਨਿਊ ਵਿਸ਼ਵਕਰਮਾ ਰੀਪਰ ਖੜਾ ਜੀ 19 ਮਾਡਲ, ਇਹ ਵੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹ ਵੀ ਪੰਜਾਬ ਵਾਲਾ ਰੀਪਰ ਬਹੁਤ ਜ਼ਿਆਦਾ ਸਾਫ ਸੁਥਰੀ ਕੰਡੀਸ਼ਨ ਦਾ ਜੀ। ਕਿਸ ਕਿਸਾਨ ਭਰਾ ਨੇ ਇਹ ਵੀ ਰੀਪਰ ਖਰੀਦਣਾ ਹੋਵੇ ਤਾਂ ਵੀ ਸਾਡੇ ਨਾਲ ਸੰਪਰਕ ਕਰ ਲਿਓ। ਤੇ ਇੱਕ 2016 ਮਾਡਲ ਰੀਪਰ ਖੜਾ ਜੀ ਆਪਣੇ ਕੋਲੇ KS company ਦਾ, ਇਹ ਵੀ ਪੰਜਾਬ ਵਾਲਾ ਰੀਪਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇੱਕ ਆ ਥੋੜੀ ਬਜਟ ਦਾ ਰੀਪਰ ਖੜਾ ਜੀ ਆਪਣੇ ਕੋਲੇ, ਤੇ ਵਿਸ਼ਵਕਰਮਾ 10 ਕੁ ਮਾਡਲ ਆ ਜੀ। ਇਹ ਮੰਨ ਕੇ ਲਓ ਆਪਾਂ 85,000 ਰੁਪਏ ਦਾ ਰੀਪਰ ਦੇ ਦਾਂਗੇ ਜੀ, ਕਿਸ ਕਿਸਾਨ ਭਰਾ ਨੇ ਖਰੀਦਣਾ ਹੋਵੇ। ਤੇ ਬਾਕੀ ਉਦੋਂ ਬਾਅਦ 2021 ਮਾਡਲ ਰੀਪਰ ਖੜਾ ਜੀ, ਜੇ ਕਿਸੇ ਨੇ ਇਹ ਵੀ ਖਰੀਦਣਾ ਹੋਵੇ ਤਾਂ ਇਹਨੂੰ ਵੀ ਦਿਖਾ ਸਕਦਾ ਰੀਪਰ ਵੀਰੇ। ਤੇ ਇੱਕ ਆਪਣੇ ਕੋਲ 2012 ਮਾਡਲ KS company ਦਾ ਖੜਾ ਬਾਈ ਜੀ, ਇਹ ਵੀ ਦਿਖਾ ਸਕਦੇ ਹੋ। ਇਹ ਵੀ ਕੋਈ ਥੋੜੇ ਜਿਹੇ ਪੈਸਿਆਂ 'ਚ ਹੀ ਦੇ ਦਾਂਗੇ, ਇਹ ਵੀ 1,15,000 ਰੁਪਏ ਡਿਮਾਂਡ ਆ। ਬਾਕੀ ਸਾਡਾ ਪਿੰਡ ਹੀਰੋਂ ਕਲਾਂ, ਜ਼ਿਲ੍ਹਾ ਮਾਨਸਾ। ਤੇ ਬਾਕੀ ਕੋਈ ਵੀ ਨਵਾਂ ਰੀਪਰ ਜਾਂ ਵੇਚਣਾ ਜਾਂ ਕੋਈ ਖਰੀਦਣਾ ਰੀਪਰ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਨੰਬਰ 8837894397 ਜੀ। ਦੂਸਰਾ ਨੰਬਰ ਹੈਗਾ 9815901761 ਜੀ। ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਕਰੋ ਜੀ। ਤੇ ਬਾਕੀ ਹੋਰ ਵੀ ਸਾਡੇ ਰੀਪਰ ਦੇਖਣ ਲਈ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।